ਇਹ ਕਹਾਣੀ ਆ ਵੀਰਪਾਲ ਕੌਰ ਦੀ। ਵੀਰਪਾਲ ਕੌਰ ਸਟੇਟ ਮੈਡਲਿਸਟ ਹੋਣ ਦੇ ਬਾਵਜੂਦ ਵੀ ਖੇਤਾਂ ਵਿੱਚ ਝੋਨਾ ਲਾ ਰਹੀ ਹੈ। ਵੀਰਪਾਲ ਕਹਿੰਦੀ, ਕਦੇ-ਕਦੇ ਦਿਲ ਕਰਦਾ ਕਿ ਇਹ ਮੈਡਲ ਮੇਰੇ ਕਿਸੇ ਕੰਮ ਦੇ ਨਹੀਂ, ਕਿਉਂਕਿ ਮੈਨੂੰ ਖੇਤਾਂ ਵਿੱਚ ਜਦੋਂ ਝੋਨਾ ਲਾਉਂਦੀ ਹਾਂ ਤਾਂ ਮੈਨੂੰ ਇਹ ਲੱਗਦਾ ਕਿ ਮੈਂ 17 ਪੜ੍ਹੀ ਹੋਣ ਦੇ ਬਾਵਜੂਦ ਵੀ ਮੈਂ ਕਿਸੇ ਕੰਮ ਦੀ ਨਹੀਂ, ਕਿਉਂਕਿ ਬੀਪੀਐਡ ਦੀ ਇਸ ਸਮੇਂ ਵੀਰਪਾਲ ਕੌਰ ਤਿਆਰੀ ਕਰ ਰਹੀ ਹੈ ਤੇ ਉਹ ਤਿਆਰੀ ਦੇ ਦੌਰਾਨ ਜੋ ਖਰਚਾ ਆਉਂਦਾ ਉਸ ਨੂੰ ਮੈਨੇਜ ਕਰਨ ਲਈ ਵੀਰਪਾਲ ਨੂੰ ਝੋਨਾ ਲਾਉਣਾ ਮਜਬੂਰੀ ਬਣ ਚੁੱਕਾ ਹੈ, ਕਿਉਂਕਿ ਵੀਰਪਾਲ ਇੱਕ ਗਰੀਬ ਘਰ ਦੀ ਕੁੜੀ ਹੈ ਜੋ ਮਾਪੇ ਉਹਦੇ ਇੰਨੇ ਯੋਗ ਨਹੀਂ ਕਿ ਉਹਦੇ ਲਈ ਇੰਨਾ ਵੱਡਾ ਖਰਚਾ ਚੁੱਕ ਲੈਣ, ਪਰ ਫਿਰ ਵੀ ਉਹ ਕੋਸ਼ਿਸ਼ ਜ਼ਰੂਰ ਕਰ ਰਹੇ ਨੇ ਕਿ ਸਾਡੀ ਧੀ ਇੱਕ ਚੰਗੇ ਲੈਵਲ ਤੇ ਚੰਗੀ ਸਟੱਡੀ ਦੇ ਨਾਲ ਚੰਗੀ ਨੌਕਰੀ ਪ੍ਰਾਪਤ ਕਰ ਸਕੇ। ਵੀਰਪਾਲ ਕੌਰ ਦਾ ਕਹਿਣਾ ਹੈ ਕਿ ਮੈਨੂੰ ਕੋਈ ਕੋਚ ਨਹੀਂ ਮਿਲਿਆ, ਕੋਚ ਨਾ ਮਿਲਣ ਦੇ ਬਾਵਜੂਦ ਵੀ ਮੈਂ ਇੱਕ ਦੌੜਾਕ ਹਾਂ। ਉਹਨਾਂ ਦਾ ਕਹਿਣਾ ਹੈ ਕਿ ਖੇਡਾਂ ਵਤਨ ਪੰਜਾਬ ਦੇ ਵਿੱਚ ਮੈਂ ਬਰਾਊਨ ਮੈਡਲ ਹਾਸਲ ਕੀਤਾ ਸੀ, ਪਰ ਸਰਕਾਰ ਵੱਲੋਂ ਮੇਰੀ ਕੋਈ ਮਦਦ ਨਹੀਂ ਕੀਤੀ ਗਈ। ਉਹ ਮੈਡਲ ਦੇ ਦੌਰਾਨ ਵੀ ਮੈਨੂੰ ਮਿਲਣ ਵਾਲੀ ਰਾਸ਼ੀ ਹਾਲੇ ਤੱਕ ਨਹੀਂ ਮਿਲੀ। ਆਓ ਪੂਰੀ ਕਹਾਣੀ ਵੀਰਪਾਲ ਦੀ ਜ਼ੁਬਾਨੀ ਜਾਣਦੇ ਹਾਂ ਕਿ ਵੀਰਪਾਲ ਦਾ ਆਪਣੀ ਜ਼ਿੰਦਗੀ ਬਾਰੇ ਕੀ ਕਹਿਣਾ।
ਇੱਦਾਂ ਹੋਇਆ ਮੇਰੇ ਨਾਲ ਕਿ ਮੈਨੂੰ ਨਾ ਕੋਈ ਪ੍ਰੋਫੈਸ਼ਨਲ ਕੋਚਿੰਗ ਮਿਲਣ ਦੀ ਵਜ੍ਹਾ ਕਰਕੇ, ਇਨਕਮ ਸੋਰਸ ਵਧੀਆ ਨਾ ਹੋਣ ਦੇ ਕਰਕੇ ਅੱਜ ਮੈਨੂੰ ਝੋਨਾ ਲਗਾਉਣਾ ਪੈ ਰਿਹਾ। ਸਟੱਡੀ 2020 'ਚ ਕੀ ਕੰਪਲੀਟ ਹੋ ਗਈ ਸੀ, ਲੋਕਡਾਊਨ ਲੱਗ ਗਿਆ ਸੀ। ਲੋਕਡਾਊਨ ਲੱਗਣ ਤੋਂ ਬਾਅਦ ਕੀ ਹੋਇਆ, ਮੇਰੀ ਸਟੱਡੀ ਕੀ ਆਫ ਹੀ ਹੋ ਗਈ ਸੀ। ਮੈਨੂੰ ਐਂ ਲੱਗਦਾ ਸੀਗਾ ਕਿ ਮੇਰੀ ਲਾਈਫ 'ਚ ਹੀ ਫੁੱਲ ਸਟਾਪ ਲੱਗ ਗਈ ਆ। ਇਹ ਹੈ ਕਿ ਜਦੋਂ ਖੇਤ ਵਿੱਚ ਆ ਕੇ ਮੈਂ ਕੰਮ ਕਰਦੀ ਹਾਂ, ਉੱਥੇ ਉਹ ਵੀ ਲੋਕ ਕੰਮ ਕਰ ਰਹੇ ਹੁੰਦੇ ਨੇ ਜਿਹੜੇ ਕਦੀ ਸਕੂਲ ਵੀ ਨਹੀਂ ਗਏ ਹੁੰਦੇ, ਬਟ ਮੈਂ ਅੱਜ 17ਵੀਂ ਕਲਾਸ ਵਿੱਚ ਹੋਣ ਦੇ ਬਾਵਜੂਦ ਵੀ ਮੈਂ ਉਹਨਾਂ ਦੇ ਬਰਾਬਰ ਕੰਮ ਕਰ ਰਹੀ ਹਾਂ, ਤਾਂ ਫਿਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਤੇ ਮੇਰੇ ਵਿੱਚ ਕੋਈ ਡਿਫਰੈਂਸ ਹੈਗਾ। ਤੇ ਹੁਣ ਮੈਨੂੰ ਆਪਦੀ ਸਟੱਡੀ ਦੇ ਲਈ, ਆਪਣੇ ਖਰਚਿਆਂ ਨੂੰ ਕੱਢਣ ਦੇ ਵਾਸਤੇ ਇਹ ਸਭ ਕਰਨਾ ਪੈ ਰਿਹਾ, ਕਿਉਂਕਿ ਮੰਥਲੀ ਮੈਂ ਹੋਸਟਲ 'ਚ ਰਹਿੰਦੀ ਹਾਂ, ਹੋਸਟਲ ਦਾ ਖਰਚਾ ਕੱਢਣਾ। ਪਹਿਲਾਂ ਇੱਦਾਂ ਸੀ, ਮੈਂ ਕੈਸ਼ ਪ੍ਰਾਈਸ ਵਾਲੇ ਕੰਪੀਟੀਸ਼ਨਸ ਖੇਡਦੀ ਹਾਂ, ਉਹਦੇ ਕਰਕੇ ਮੇਰਾ ਮੰਥਲੀ ਖਰਚਾ ਨਿਕਲ ਜਾਂਦਾ, ਬਟ ਹੁਣ ਐਟ ਏ ਟਾਈਮ ਮੈਂ 35,000 ਰੁਪਇਆ ਭਰਨਾ ਗਾ, ਉਹਦੇ ਕਰਕੇ ਮੈਨੂੰ ਇਹ ਝੋਨਾ ਲਗਾਉਣਾ ਪੈ ਰਿਹਾ। ਜਿਸ ਟਾਈਮ ਮੈਂ ਹਾਈ ਲੈਵਲ 'ਤੇ ਖੇਡਣ ਜਾਂਦੀ ਸੀ ਤਾਂ ਬੱਚੇ ਮੈਨੂੰ ਇਹ ਚੀਜ਼ ਕਹਿੰਦੇ ਹੁੰਦੇ ਸੀਗੇ ਕਿ ਇਹਨੂੰ ਕੱਪੜੇ ਪਾਉਣ ਦੀ ਸੈਂਸ ਨਹੀਂ ਹੈਗੀ, ਬਟ ਫਿਰ ਮੈਂ ਉਸ ਚੀਜ਼ ਤੋਂ ਡੀਮੋਟੀਵੇਟ ਕਦੇ ਹੋਣ ਦੀ ਕੋਸ਼ਿਸ਼ ਨਹੀਂ ਕਰੀ, ਨਾ ਹੀ ਮੈਂ ਕਦੇ ਇਹ ਚੀਜ਼ ਸੋਚੀ ਹੈ। ਮੈਂ ਆਪਦੇ ਮਨ 'ਚ ਇਹੀ ਚੀਜ਼ ਸੋਚ ਰੱਖੀ ਸੀ ਕਿ ਬਸ ਮੈਂ ਇੱਕ ਚੰਗਾ ਬਣਨਾ ਗਾ, ਮੈਨੂੰ ਕੱਪੜਿਆਂ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਅਗਰ ਮੇਰੀ ਪਰਫੋਰਮੈਂਸ ਚੰਗੀ ਹੋਊਗੀ ਤਾਂ ਮੇਰੇ ਕੋਸਟਿਊਮ ਕੁਛ ਮੈਟਰ ਨਹੀਂ ਕਰਦੀ। ਕੁਛ ਨਹੀਂ ਦੇਖਿਆ, ਖੇਡਾਂ ਵਤਨ ਪੰਜਾਬ ਮੈਂ ਦੋ ਵਾਰੀ ਖੇਡ ਚੁੱਕੀ ਹਾਂ। ਇੱਥੋਂ ਤੱਕ ਕਿ ਮੈਂ ਹੁਣ ਮੇਰਾ ਚੈਂਪੀਅਨਸ਼ਿਪ ਹੋਈ ਸੀ ਜਿਹੜੀ ਖੇਡਾਂ ਵਤਨ ਪੰਜਾਬ 'ਚ, ਉਦੋਂ ਮੇਰੇ 'ਚ ਬਰਾਊਨ ਮੈਡਲ ਆ, ਬਟ ਹਾਲੇ ਤੱਕ ਮੈਨੂੰ ਤਾਂ ਉਹਦੇ ਪੈਸੇ ਵੀ ਤੱਕ ਵੀ ਨਹੀਂ ਮਿਲੇ ਹੈਗੇ। ਹਾਂਜੀ, ਮੇਰਾ ਨਾਮ ਵੀਰਪਾਲ ਕੌਰ ਹੈ। ਮੈਂ ਫਰੀਦਕੋਟ ਡਿਸਟ੍ਰਿਕਟ ਦੀ ਰਹਿਣ ਵਾਲੀ ਹਾਂ, ਵਿਲੇਜ ਅਜੀਤਗਿੱਲ। ਤਾਂ ਮਤਲਬ ਕਿ ਮੇਰਾ ਜਿਹੜਾ ਮੇਰਾ ਰਨਿੰਗ ਦਾ ਜਿਹੜੀ ਲਾਈਫ ਆ ਮੇਰੀ, ਉਹ ਮੇਰੀ 8th class ਤੋਂ ਸਟਾਰਟ ਹੋਈ ਸੀ।
ਜੀ।
ਉਸ ਤੋਂ ਬਾਅਦ ਮਤਲਬ ਕਿ ਮੈਂ 8th class ਤੋਂ ਖੇਡਣਾ ਸਟਾਰਟ ਕੀਤਾ ਅਤੇ ਅੱਜ ਤੱਕ ਮਤਲਬ ਕਿ ਮੈਨੂੰ ਲਗਭਗ 13 ਤੋਂ 14 ਸਾਲ ਹੋ ਗਏ ਨੇ ਰਨਿੰਗ ਕਰਦੀ ਨੂੰ। ਉਹਦੇ ਵਿੱਚ ਕੀ ਇੱਦਾਂ ਹੋਇਆ ਮੇਰੇ ਨਾਲ ਕਿ ਮੈਨੂੰ ਨਾ ਕੋਈ ਪ੍ਰੋਫੈਸ਼ਨਲ ਕੋਚਿੰਗ ਮਿਲਣ ਦੀ ਵਜ੍ਹਾ ਕਰਕੇ, ਇਨਕਮ ਸੋਰਸ ਵਧੀਆ ਨਾ ਹੋਣ ਦੇ ਕਰਕੇ ਅੱਜ ਮੈਨੂੰ ਝੋਨਾ ਲਗਾਉਣਾ ਪੈ ਰਿਹਾ।
ਬਿਨਾਂ ਕੋਚ ਤੋਂ ਤੁਸੀਂ ਗੋਲਡ ਮੈਡਲ ਹਾਸਲ ਕੀਤੇ ਹੋਏ ਨੇ?
ਹਾਂਜੀ।
ਇਹ ਕਿੱਦਾਂ ਪੋਸੀਬਲ ਹੋ ਸਕਦਾ? ਅੱਜ ਕੱਲ੍ਹ ਤਾਂ ਕੋਚ ਵਾਲੇ ਨੂੰ ਵੀ ਬੜੀ ਦਿੱਕਤ ਆਉਂਦੀ ਆ, ਤੁਸੀਂ ਬਿਨਾਂ ਕੋਚ ਤੋਂ ਵੀ ਗੋਲਡ ਹਾਸਲ ਕੀਤਾ।
ਹਾਂਜੀ, ਬਸ ਇੱਦਾਂ ਹੀ ਜਦੋਂ ਮੈਂ ਛੋਟੀ ਸੀਗੀ, ਜਿਸ ਟਾਈਮ ਫਸਟ ਟਾਈਮ ਤੋਂ ਲੈ ਕੇ ਜਦੋਂ ਮੈਂ ਫਸਟ ਟਾਈਮ ਮੈਂ 400 ਮੀਟਰ ਭੱਜੀ ਸੀ ਤਾਂ ਉਹਦੇ ਵਿੱਚ ਮੇਰਾ ਗੋਲਡ ਮੈਡਲ ਸੀਗਾ। ਤਾਂ ਉਸ ਤੋਂ ਬਾਅਦ ਹੀ ਮੈਂ ਇਹ ਚੀਜ਼ ਸੋਚ ਲਈ ਸੀ ਕਿ ਮੈਂ ਅੱਗੇ ਜਾ ਕੇ ਬਸ ਗੇਮ ਗੇਮ ਹੀ ਕਰੂੰਗੀ ਅਤੇ ਵਧੀਆ ਕਰੂੰਗੀ, ਅਤੇ ਮੇਰਾ ਡਰੀਮ ਸੀਗਾ ਕਿ ਮੈਂ ਨੈਸ਼ਨਲ ਲੈਵਲ 'ਤੇ, ਇੰਡੀਆ ਲੈਵਲ 'ਤੇ ਇੱਕ ਚੰਗੀ ਐਥਲੀਟ ਬਣਾ।
ਜੀ, ਕੋਚ ਮਿਲਿਆ ਨਹੀਂ ਜਾਂ ਤਲਾਸ਼ ਨਹੀਂ ਹੋ ਸਕੀ, ਕਾਰਨ ਕੀ ਰਿਹਾ ਕੋਚ ਦਾ?
ਨਹੀਂ ਜੀ, ਇਹ ਤਲਾਸ਼ ਹੋਣ ਵਾਲੀ ਤਾਂ ਗੱਲ ਨਹੀਂ। ਮੈਂ ਬਹੁਤ ਜ਼ਿਆਦਾ ਕੋਸ਼ਿਸ਼ ਕਰੀ ਹੈ ਕਿ ਮੈਨੂੰ ਕੋਈ ਇੱਦਾਂ ਵੀ ਕੋਈ ਵਧੀਆ ਮੈਨੂੰ ਗਾਈਡ ਕਰੇ ਜਿਹਦੇ ਨਾਲ ਕਿ ਮੈਂ ਬਹੁਤ ਅੱਗੇ ਤੱਕ ਜਾ ਸਕਾਂ, ਬਟ ਜਿੱਥੇ ਵੀ ਜਾਂਦੇ ਸੀਗੇ ਮੈਨੂੰ ਐਂ ਲੱਗਦਾ ਹੈਗਾ ਕਿ ਥੋੜ੍ਹਾ ਇਨਕਮ ਕਰਕੇ ਪ੍ਰੋਬਲਮ ਪੈ ਰਹੀ ਸੀਗੀ।
ਜੀ, ਸਭ ਤੋਂ ਵੱਡਾ ਕਾਰਨ ਇਹੀ ਰਹਿ ਗਿਆ ਕਿ ਗਰੀਬ ਘਰ ਵਿੱਚ ਪੈਦਾ ਹੋਏ।
ਹਾਂਜੀ, ਸਭ ਤੋਂ ਵੱਡੀ ਇਹੀ ਪ੍ਰੋਬਲਮ ਸੀਗੀ ਕਿ ਮੈਂ ਇੱਕ ਗਰੀਬ ਘਰ 'ਚ ਪੈਦਾ ਹੋਈ ਅਤੇ ਸੈਕਿੰਡਲੀ ਮੇਰੇ ਮੋਮ ਡੈਡ ਨੋਨ ਐਜੂਕੇਟਡ ਕਰਕੇ। I think ਕਿ ਅਗਰ ਉਹਨਾਂ ਨੂੰ ਇਹ ਗੇਮ ਦਾ, ਇਹ ਸਟੱਡੀ ਦਾ ਵੈਲਿਊ ਪਤਾ ਹੁੰਦੀ ਤਾਂ ਸ਼ਾਇਦ ਮੈਂ ਬਹੁਤ ਅੱਗੇ ਹੁੰਦੀ।
ਵੈਸੇ ਇਹ ਵੀ ਕਿਹਾ ਜਾ ਸਕਦਾ ਕਿ ਜੇ ਘਰ ਦੇ ਐਜੂਕੇਟਡ ਨਾ ਹੋਣ ਦੇ ਬਾਵਜੂਦ ਵੀ ਤੁਹਾਨੂੰ ਲੋਕ ਲੱਜ ਤੋਂ ਪਾਸੇ ਰੱਖ ਕੇ ਇੱਕ ਸਪੋਰਟਸ ਵੱਲ ਦਿੱਤਾ, ਨਹੀਂ ਪਿੰਡਾਂ ਦੀਆਂ ਤਾਂ ਗੱਲਾਂ ਸਹਿਣੀਆਂ ਹੀ ਬਹੁਤ ਮੁਸ਼ਕਲ ਹੋ ਜਾਂਦੀਆਂ ਇੱਕ ਅਨਐਜੂਕੇਟਡ ਮਾਪਿਆਂ ਦੇ ਲਈ।
ਹਾਂਜੀ, ਇਸ ਗੱਲੋਂ ਮੇਰੇ ਮਦਰ ਫਾਦਰ ਬਹੁਤ, ਉਹਨਾਂ ਦੀ ਥਿੰਕਿੰਗ ਬਹੁਤ ਹੈ, ਬਹੁਤ ਬੈਸਟ ਹੈ ਕਿ ਉਹ ਇੱਦਾਂ ਨੈਰੋ ਮਾਈਂਡਡ ਥਿੰਕਿੰਗ ਨਹੀਂ ਰੱਖਦੇ ਹੈਗੇ। ਉਹਨਾਂ ਨੇ ਬਸ ਮੈਨੂੰ ਇੱਕ ਹੀ ਚੀਜ਼ ਸਮਝਾਈ ਸੀ ਕਿ ਤੂੰ ਜਿੱਥੇ ਮਰਜ਼ੀ ਜਾ ਸਕਦੀ ਹੈ, ਜਿੱਥੇ ਮਰਜ਼ੀ ਕੁਛ ਵੀ ਕਰ ਸਕਦੀ ਹਾਂ, ਬਟ ਆਪਦਾ ਧਿਆਨ ਨਾਲ ਚੱਲੀ, ਹੈ ਨਾ। ਬਟ ਮੈਂ ਇਹ ਚੀਜ਼ ਨਹੀਂ ਸੋਚਦੀ ਹੈਗੀ, ਮੇਰਾ ਤਾਂ ਬਸ ਏਮ ਹੀ ਇਹ ਸੀਗਾ ਕਿ ਮੈਂ ਪੜ੍ਹਾਂ ਲਿਖਾਂ ਅਤੇ ਮੈਂ ਕੁਛ ਵਧੀਆ ਬਣਨਾ ਸੀ ਮੇਰਾ। ਉਸ ਪਹਿਲਾਂ ਮੇਰੀ ਸਟੱਡੀ 2020 'ਚ ਕੀ ਕੰਪਲੀਟ ਹੋ ਗਈ ਸੀ, ਲੋਕਡਾਊਨ ਲੱਗ ਗਿਆ ਸੀ। ਲੋਕਡਾਊਨ ਲੱਗਣ ਤੋਂ ਬਾਅਦ ਕੀ ਹੋਇਆ, ਮੇਰੀ ਸਟੱਡੀ ਕੀ ਆਫ ਹੀ ਹੋ ਗਈ ਸੀ। ਮੈਨੂੰ ਐਂ ਲੱਗਦਾ ਸੀਗਾ ਕਿ ਮੇਰੀ ਲਾਈਫ 'ਚ ਹੀ ਫੁੱਲ ਸਟਾਪ ਲੱਗ ਗਈ ਆ। ਫਿਰ ਉਸ ਤੋਂ ਬਾਅਦ 2020 ਤੋਂ ਬਾਅਦ ਮੈਂ 2021 'ਚ ਪਹਿਲਾਂ ਮੈਂ 2 ਸਾਲ ਜੋਬ ਕਰੀ। ਜੋਬ ਕਰਨ ਤੋਂ ਬਾਅਦ ਫਿਰ ਮੈਂ 2023 ਵਿੱਚ ਦੁਬਾਰਾ ਫੇਰ ਕੋਚਿੰਗ ਸਟਾਰਟ ਕਰੀ। ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ BSF ਵਿੱਚ ਰੇਸ ਭੱਜੀ ਸੀਗੀ, ਉਹਦੇ ਵਿੱਚ ਮੈਂ 21 ਕਿਲੋਮੀਟਰ ਰੇਸ ਭੱਜੀ ਸੀ, ਜਿਹਦੇ ਵਿੱਚ ਮੇਰੀ ਸੈਕਿੰਡ ਪੋਜੀਸ਼ਨ ਸੀ। ਉਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਇੱਦਾਂ ਹੀ ਹੋਰ ਮਤਲਬ ਕਿ ਆਪਣੇ ਆਪ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ। ਸੜਕਾਂ 'ਤੇ ਭੱਜ ਕੇ ਜਿੱਥੇ ਵੀ ਮੈਨੂੰ ਬੈਸਟ ਗਰਾਊਂਡ ਲੱਗਦਾ ਸੀ, ਮੈਂ ਉਸ ਗਰਾਊਂਡ 'ਚ ਜਾ ਕੇ ਕੋਚਿੰਗ ਲੈਣ ਦੀ ਕੋਸ਼ਿਸ਼ ਕਰੀ। ਬਟ ਕੋਚ ਤਾਂ ਨਹੀਂ ਪ੍ਰੋਵਾਈਡ ਹੋਇਆ, ਬਟ ਮੇਰੀ ਮਿਹਨਤ ਇੰਨੀ ਕੁ ਜ਼ਿਆਦਾ ਮੈਂ ਕਰੀ ਕਿ ਮੈਂ ਨੈਸ਼ਨਲ ਲੈਵਲ 'ਤੇ ਖੇਡਣ ਦੇ ਕਾਬਲ ਹੋ ਗਈ। ਮੈਨੂੰ ਐਂ ਲੱਗਦਾ ਸੀ ਜਦੋਂ ਮੈਂ ਸਟੇਟ ਵਿੱਚੋਂ ਮੈਂ ਕੁਆਲੀਫਾਈ ਕੀਤਾ ਸੀ ਨੈਸ਼ਨਲ ਵਾਸਤੇ, ਤਾਂ ਮੈਨੂੰ ਇਹ ਚੀਜ਼ ਫੀਲ ਹੁੰਦੀ ਸੀ ਕਿ ਨੈਸ਼ਨਲ ਲੈਵਲ 'ਤੇ ਖੇਡਣਾ ਕੋਈ ਵੱਡੀ ਗੱਲ ਨਹੀਂ ਹੈਗੀ ਮੇਰੇ ਲਈ।
ਪਰ ਨੈਸ਼ਨਲ 'ਚ ਅੱਗੇ ਨਾ ਆਉਣ ਦਾ ਕਾਰਨ ਕੀ ਲੱਗਦਾ ਸੀ?
ਹਾਂਜੀ, ਨੈਸ਼ਨਲ ਵਿੱਚ ਇਹੀ ਸਭ ਤੋਂ ਵੱਡਾ ਕਾਰਨ ਸੀ ਕਿ ਇੱਕ ਫਿਡਰੇਸ਼ਨ ਦੀ ID ਹੁੰਦੀ ਆ। ਸਭ ਤੋਂ ਪਹਿਲਾਂ ਮੈਂ ਸਟਿਪਲ ਚੇਂਜ ਭੱਜੀ ਸੀ ਤਾਂ ਉਹਦੇ ਵਿੱਚ ਮੈਂ 12:04 ਵਾਲੀ ਸਟਿਪਲ ਚੇਂਜ ਭੱਜੀ ਸੀ, ਜਿਹਦਾ ਕਿ ਟਾਈਮ ਸੀਗਾ 12:35 ਵਾਲੀ। ਜੇ ਅਸੀਂ ਭੱਜਦੇ ਸੀਗੇ 12:35 ਦੇ ਵਿੱਚ ਤਾਂ ਸਾਡੀ ਸਿਲੈਕਸ਼ਨ ਹੁੰਦੀ ਸੀਗੀ ਨੈਸ਼ਨਲ ਭੱਜਣ ਦੇ ਲਈ। ਬਟ ਉਦੋਂ ਮੇਰੇ ਕੋਲ ਉਹ ਫਿਡਰੇਸ਼ਨ ਦੀ ID ਨਾ ਹੋਣ ਦੀ ਵਜ੍ਹਾ ਕਰਕੇ ਤਾਂ ਫਿਰ ਮੇਰਾ ਨਾਮ ਅੱਗੇ ਨਹੀਂ ਗਿਆ ਸੀ।
ਜੀ, ਜਿੱਦਾਂ ਮੈਨੂੰ ਸੁਣਨ ਚ ਇਹ ਵੀ ਆਇਆ ਸੀ ਕਿ ਤੁਸੀਂ ਪੰਜ ਭੈਣਾਂ ਹੋ, ਕੀ ਸਹੀ ਹੈ?
ਹਾਂਜੀ, ਅਸੀਂ ਪੰਜ ਭੈਣਾਂ ਅਤੇ ਇੱਕ ਬ੍ਰਦਰ ਹੈ ਜੀ, ਮੰਮੀ ਪਾਪਾ ਮੇਰੇ।
ਇੱਕ ਮਜ਼ਦੂਰ ਪਰਿਵਾਰ ਨੂੰ ਪੰਜ ਧੀਆਂ ਹੋਣ ਦੇ ਬਾਵਜੂਦ ਫਿਰ ਵੀ ਇੱਕ ਇੱਦਾਂ ਦੀ ਸੋਚ ਰੱਖਣਾ ਕਿ ਜਿਹਦੇ ਵਿੱਚ ਉਹ ਆਪਣੀਆਂ ਧੀਆਂ ਨੂੰ ਕੋਈ ਰੋਕ ਟੋਕ ਨਹੀਂ ਕਰਦੇ, ਤੁਸੀਂ ਸੜਕਾਂ 'ਤੇ ਭੱਜ ਸਕਦੇ ਹੋ, ਤੁਸੀਂ ਆਪਣੀ ਮਰਜ਼ੀ ਕਰ ਸਕਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਤੇ ਕਿਤੇ ਨਾ ਕਿਤੇ ਇਹ ਨਹੀਂ ਲੱਗਿਆ ਕਿ ਮੇਰੇ ਪੇਰੈਂਟਸ ਨੂੰ ਇਹ ਕਰਾਉਣਾ ਜਿੰਨਾ ਹੀ ਮੈਨੂੰ ਇਹ ਲੱਗਦਾ ਸੀ, ਉਹਨਾਂ ਨੂੰ ਵੀ ਜ਼ਿਆਦਾ ਮੁਸ਼ਕਲ ਆ?
ਹਾਂਜੀ, ਇਹ ਚੀਜ਼ ਲੱਗਦੀ ਆ ਕਿਉਂਕਿ ਬਸ ਉਹ ਮੈਨੂੰ ਲੱਗਦਾ ਹੈ ਕਿ ਉਹ ਮੇਰੀ ਹਰ ਹੱਦ ਤੱਕ ਸਪੋਰਟ ਕਰ ਸਕਦੇ ਨੇ, ਬਟ ਇੱਕ ਇਨਕਮ ਦਾ ਸੋਰਸ ਨਾ ਹੋਣ ਕਰਕੇ ਉਹਨਾਂ ਨੇ ਮੈਨੂੰ ਇੰਨੀ ਜ਼ਿਆਦਾ ਆਜ਼ਾਦੀ ਬਖਸ਼ੀ ਹੋਈ ਹੈ ਕਿ ਉਹਨਾਂ ਨੇ ਇਹ ਚੀਜ਼ ਕਿਹਾ ਕਿ ਤੂੰ ਕਿਤੇ ਵੀ ਕੁਛ ਵੀ ਕਰ ਸਕਦੀ ਹੈ। ਅੱਜ ਜਦੋਂ ਵੀ ਮੈਂ ਕਿਤੇ ਕੰਪੀਟੀਸ਼ਨ ਖੇਡਣ ਜਾਣਾ ਹੁੰਦਾ, ਮੈਨੂੰ ਇੰਨੀ ਕੁ ਜ਼ਿਆਦਾ ਉਹਨਾਂ ਨੇ ਫਰੀਡਮ ਦਿੱਤੀ ਹੋਈ ਆ ਕਿ ਮੈਂ ਉਹਨਾਂ ਨੂੰ ਕਦੇ ਪੁੱਛ ਕੇ ਨਹੀਂ ਗਈ ਹੈਗੀ। ਉਹ ਮੈਨੂੰ ਮੈਂ ਉਹਨਾਂ ਨੂੰ ਦੱਸਦੀ ਹਾਂ ਕਿ ਮੰਮੀ ਪਾਪਾ, ਮੈਂ ਇੱਥੇ ਖੇਡਣ ਜਾਣਾ, ਅਤੇ ਉਹਨਾਂ ਮੈਨੂੰ ਜਿੰਨਾ ਉਹਨਾਂ ਤੋਂ ਹੋ ਸਕਦਾ ਓਨਾ ਉਹ ਮੇਰੇ ਲਈ ਕਰਨ ਦੀ ਕੋਸ਼ਿਸ਼ ਕਰਦੇ ਨੇ।
ਹੂੰ। ਇਹ ਸਪੋਰਟਸਮੈਨ ਲਈ ਸਭ ਤੋਂ ਵੱਧ ਬਜਟ ਚਾਹੀਦਾ ਉਸਦੀ ਖੁਰਾਕ ਦੇ ਲਈ, ਫਿਰ ਉਸਦੇ ਕੋਸਟਿਊਮ ਦੇ ਲਈ, ਕਿਉਂਕਿ ਇਹ ਤਾਂ ਹੈ ਨਹੀਂ ਕਿ ਤੁਸੀਂ ਸਿੰਪਲ ਕੱਪੜਿਆਂ ਦੇ ਵਿੱਚ ਭੱਜ ਸਕੋ, ਉਹਦੇ ਲਈ ਵੀ ਇੱਕ ਡਰੈਸ ਕੋਡ ਚਾਹੀਦਾ।
ਹਾਂਜੀ।
ਇਹ ਫਿਰ ਮੈਨੇਜ ਕਿਸ ਤਰ੍ਹਾਂ ਹੁੰਦਾ, ਕਿਉਂਕਿ ਘਰ ਦੇ ਵਿੱਚ ਇਨਕਮ ਸੋਰਸ ਹੈ ਜੋ ਬਹੁਤ ਥੋੜ੍ਹਾ ਹੈ?
ਹਾਂਜੀ। ਹਾਂਜੀ, ਇਹ ਤਾਂ ਹੈਗਾ। ਇਹਨਾਂ ਚੀਜ਼ਾਂ 'ਚ ਵੀ ਮੈਂ ਬਹੁਤ ਲੰਘੀ ਹੋਈ ਹਾਂ, ਕਿਉਂਕਿ ਜਿਸ ਟਾਈਮ ਮੈਂ ਹਾਈ ਲੈਵਲ 'ਤੇ ਖੇਡਣ ਜਾਂਦੀ ਸੀ ਤਾਂ ਬੱਚੇ ਮੈਨੂੰ ਇਹ ਚੀਜ਼ ਕਹਿੰਦੇ ਹੁੰਦੇ ਸੀਗੇ ਕਿ ਇਹਨੂੰ ਕੱਪੜੇ ਪਾਉਣ ਦੀ ਸੈਂਸ ਨਹੀਂ ਹੈਗੀ। ਬਟ ਫਿਰ ਮੈਂ ਉਸ ਚੀਜ਼ ਤੋਂ ਡੀਮੋਟੀਵੇਟ ਕਦੇ ਹੋਣ ਦੀ ਕੋਸ਼ਿਸ਼ ਨਹੀਂ ਕਰੀ, ਨਾ ਹੀ ਮੈਂ ਕਦੇ ਇਹ ਚੀਜ਼ ਸੋਚੀ ਹੈ। ਮੈਂ ਆਪਦੇ ਮਨ 'ਚ ਇਹੀ ਚੀਜ਼ ਸੋਚ ਰੱਖੀ ਸੀ ਕਿ ਬਸ ਮੈਂ ਇੱਕ ਚੰਗਾ ਬਣਨਾ ਗਾ, ਮੈਨੂੰ ਕੱਪੜਿਆਂ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਅਗਰ ਮੇਰੀ ਪਰਫੋਰਮੈਂਸ ਚੰਗੀ ਹੋਊਗੀ ਤਾਂ ਮੇਰੇ ਕੋਸਟਿਊਮ ਕੁਛ ਮੈਟਰ ਨਹੀਂ ਕਰਦੀ।
ਕਹਿੰਦੇ ਨੇ ਹੀਰਾ ਤਾਂ ਹੀਰਾ ਹੀ ਰਹਿੰਦਾ, ਚਾਹੇ ਉਹ ਕੱਚ ਦੇ ਵਿੱਚ ਪਿਆ ਰਹੇ।
ਹਾਂਜੀ।
ਜੀ। ਵੀਰਪਾਲ, ਕਦੇ ਸੋਚਿਆ ਸੀ ਕਿ ਮੈਂ ਇੰਨੀ ਸਟੱਡੀ ਦੇ ਬਾਵਜੂਦ, ਇੰਨੀ ਟੈਲੈਂਟ ਦੇ ਬਾਵਜੂਦ ਮੈਂ ਖੇਤਾਂ ਦੇ ਵਿੱਚ ਇਸ ਤਰ੍ਹਾਂ ਮਜ਼ਦੂਰੀ ਕਰਨੀ ਪਵੇਗੀ?
ਹਾਂਜੀ, ਸੋਚਿਆ ਤਾਂ ਨਹੀਂ ਸੀਗਾ, ਬਟ ਹੁਣ ਮੈਨੂੰ ਆਪਦੀ ਸਟੱਡੀ ਦੇ ਲਈ, ਆਪਣੇ ਖਰਚਿਆਂ ਨੂੰ ਕੱਢਣ ਦੇ ਵਾਸਤੇ ਇਹ ਸਭ ਕਰਨਾ ਪੈ ਰਿਹਾ।
ਜੀ, ਸਟੱਡੀ ਤੇ ਤੁਹਾਡਾ ਜਿਹੜੀ ਕੰਟੀਨਿਊ ਆ, ਰਨਿੰਗ ਸਟੱਡੀ ਆ, ਕੀ ਖਰਚਾ ਆ ਰਿਹਾ ਉਸ 'ਤੇ ਤੁਹਾਡਾ?
ਹਾਂਜੀ, ਮੈਂ ਹੁਣ BPEd ਕਰ ਰਹੀ ਹਾਂ। ਉਸ 'ਤੇ ਮਤਲਬ ਕਿ ਕਾਫੀ ਜ਼ਿਆਦਾ ਖਰਚਾ ਆ ਰਿਹਾ ਗਾ ਮੈਨੂੰ, ਕਿਉਂਕਿ ਮੰਥਲੀ ਮੈਂ ਹੋਸਟਲ 'ਚ ਰਹਿੰਦੀ ਹਾਂ, ਹੋਸਟਲ ਦਾ ਖਰਚਾ ਕੱਢਣਾ। ਪਹਿਲਾਂ ਇੱਦਾਂ ਸੀ ਮੈਂ ਕੈਸ਼ ਪ੍ਰਾਈਸ ਵਾਲੇ ਕੰਪੀਟੀਸ਼ਨਸ ਖੇਡਦੀ ਹਾਂ, ਉਹਦੇ ਕਰਕੇ ਮੇਰਾ ਮੰਥਲੀ ਖਰਚਾ ਨਿਕਲ ਜਾਂਦਾ, ਬਟ ਹੁਣ ਐਟ ਏ ਟਾਈਮ ਮੈਂ 35,000 ਰੁਪਇਆ ਭਰਨਾ ਗਾ, ਉਹਦੇ ਕਰਕੇ ਮੈਨੂੰ ਇਹ ਝੋਨਾ ਲਗਾਉਣਾ ਪੈ ਰਿਹਾ।
ਕਦੇ ਕੋਈ ਸਰਕਾਰ ਵੱਲੋਂ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨੀ ਅਸੀਂ ਸੁਣਿਆ ਕਿ ਸਰਕਾਰ ਕਹਿੰਦੀ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਵੀ ਹੋਈਆਂ, ਜਾਂ ਖੇਡਾਂ ਦੇ ਲਈ ਅਸੀਂ ਜਿਹੜੇ ਸਪੋਰਟਸ ਕੋਟੇ 'ਚ ਜਿਹੜੇ ਨੌਜਵਾਨ ਨੇ ਅਸੀਂ ਉਹਨਾਂ ਦੇ ਲਈ ਵੱਡਾ ਹੁੰਗਾਰਾ ਦੇ ਰਿਹਾ। ਮਾਨ ਸਾਹਿਬ ਦਾ ਬਿਆਨ ਆਇਆ ਸੀ ਕਿ ਅਸੀਂ ਨੌਕਰੀਆਂ ਦਿੱਤੀਆਂ, 43,000 ਨੌਕਰੀਆਂ ਦਿੱਤੀਆਂ, ਪਰ ਉਹਨਾਂ 'ਚੋਂ ਕਿਤੇ ਦਿਖ ਰਹੀ ਆ ਤੁਹਾਨੂੰ ਨੌਕਰੀ?
ਨਹੀਂ ਜੀ, ਮੈਨੂੰ ਇੱਦਾਂ ਦਾ ਕੁਛ ਨਹੀਂ ਦੇਖਿਆ। ਖੇਡਾਂ ਵਤਨ ਪੰਜਾਬ ਮੈਂ ਦੋ ਵਾਰੀ ਖੇਡ ਚੁੱਕੀ ਹਾਂ। ਇੱਥੋਂ ਤੱਕ ਕਿ ਮੈਂ ਹੁਣ ਮੇਰਾ ਚੈਂਪੀਅਨਸ਼ਿਪ ਹੋਈ ਸੀ ਜਿਹੜੀ ਖੇਡਾਂ ਵਤਨ ਪੰਜਾਬ 'ਚ, ਉਹਦੇ ਮੇਰੇ 'ਚ ਬਰਾਊਨ ਮੈਡਲ ਆ, ਬਟ ਹਾਲੇ ਤੱਕ ਮੈਨੂੰ ਤਾਂ ਉਹਦੇ ਪੈਸੇ ਵੀ ਤੱਕ ਵੀ ਨਹੀਂ ਮਿਲੇ ਹੈਗੇ। ਹਾਂਜੀ, ਮਤਲਬ ਕਿ ਕੋਸ਼ਿਸ਼ ਤਾਂ ਬਹੁਤ ਕਰੀ ਆ, ਬਟ ਅਗਰ ਮੇਰੀ ਹਾਈਟ ਘੱਟ ਹੋਣ ਦੀ ਵਜ੍ਹਾ ਕਰਕੇ ਤਾਂ ਫਿਰ ਉੱਥੇ ਤਾਂ ਪਹਿਲਾਂ ਹੀ ਉਹਨਾਂ ਨੇ ਲਿਖਿਆ ਹੁੰਦਾ ਕਿ ਇੰਨੀ ਹਾਈਟ ਹੋਣੀ ਚਾਹੀਦੀ ਆ, ਅਤੇ ਫਿਰ ਉਹ 'ਚੋਂ ਹਾਈਟ 'ਚੋਂ ਕੱਢ ਦਿੰਦੇ ਨੇ ਉਹ।
ਜੀ, ਤੁਹਾਡੀ ਇਸ ਸਮੇਂ ਹਾਈਟ ਕੀ ਹੈ?
ਹਾਂਜੀ, ਮੇਰੀ ਹਾਈਟ 5 ਫੁੱਟ ਹੈ ਜੀ। ਨਹੀਂ ਜੀ, ਮੇਰੇ ਨਾਲ ਤਾਂ ਇੱਦਾਂ ਦਾ ਅੱਜ ਤੱਕ ਕਦੀ ਵੀ ਨਹੀਂ ਹੋਇਆ। ਇੱਥੋਂ ਤੱਕ ਕਿ ਮੇਰਾ ਪਿੰਡ ਵੀ ਮੈਨੂੰ ਸਾਰਾ ਜਾਣਦਾ ਗਾ, ਮੇਰੇ ਪਿੰਡ ਦਾ ਹਰ ਇੱਕ ਬੱਚਾ ਬੱਚਾ ਜਾਣਦਾ ਮੈਨੂੰ। ਰਿਸਪੈਕਟ ਤਾਂ ਮੇਰੀ ਕਰਦੇ ਨੇ, ਬਟ ਉਹਨਾਂ ਨੇ ਕਦੇ ਮੇਰੇ ਲਈ ਕੁਛ ਕਰਨ ਦੀ ਕੋਸ਼ਿਸ਼ ਨਹੀਂ ਕਰੀ।
ਹੁਣ ਇਹ ਵੀ ਲੱਗਦਾ ਹੋਣਾ ਮੈਡਲ ਵੀ ਸਿਰਫ ਟੰਗੇ ਹੀ ਰਹਿ ਚੁੱਕੇ ਨੇ।
ਹਾਂਜੀ, ਸਾਰੇ ਬੋਲਦੇ ਨੇ ਇਹ ਚੀਜ਼ ਕਿ ਮਤਲਬ ਕਿ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ। ਫਿਰ ਉੱਥੇ ਜਾ ਕੇ ਕਿਤੇ ਨਾ ਕਿਤੇ ਖੁਦ ਨੂੰ ਵੀ ਇਹ ਚੀਜ਼ ਫੀਲ ਹੋ ਜਾਂਦੀ ਹੈ ਕਿ ਸ਼ਾਇਦ ਸਹੀ ਨਹੀਂ ਹੈਗਾ, ਕਿ ਇੰਨਾ ਟੈਲੈਂਟ ਹੋਣ ਦੇ ਬਾਵਜੂਦ ਵੀ ਅਗਰ ਮੈਂ ਖੇਤਾਂ ਵਿੱਚ ਹੀ ਰਹਿਣਾ, ਤਾਂ ਫਿਰ ਮੈਨੂੰ ਫੀਲ ਇਹ ਚੀਜ਼ ਹੁੰਦੀ ਹੈ ਕਿ ਜਦੋਂ ਖੇਤ ਵਿੱਚ ਆ ਕੇ ਮੈਂ ਕੰਮ ਕਰਦੀ ਹਾਂ, ਉੱਥੇ ਉਹ ਵੀ ਲੋਕ ਕੰਮ ਕਰ ਰਹੇ ਹੁੰਦੇ ਨੇ ਜਿਹੜੇ ਕਦੀ ਸਕੂਲ ਵੀ ਨਹੀਂ ਗਏ ਹੁੰਦੇ, ਬਟ ਮੈਂ ਅੱਜ 17ਵੀਂ ਕਲਾਸ ਵਿੱਚ ਹੋਣ ਦੇ ਬਾਵਜੂਦ ਵੀ ਮੈਂ ਉਹਨਾਂ ਦੇ ਬਰਾਬਰ ਕੰਮ ਕਰ ਰਹੀ ਹਾਂ, ਤਾਂ ਫਿਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ 'ਤੇ ਮੇਰੇ ਵਿੱਚ ਕੋਈ ਡਿਫਰੈਂਸ ਹੈਗਾ।
ਮਨ ਉਦਾਸ ਹੁੰਦਾ ਇਹਨਾਂ ਚੀਜ਼ਾਂ ਨੂੰ ਸੋਚ ਕੇ?
ਹਾਂਜੀ, ਬਹੁਤ ਹੁੰਦਾ ਹੈ, ਬਟ ਫਿਰ ਸੋਚਦੇ ਹਾਂ ਕਿ ਉਦਾਸ ਹੋ ਕੇ ਕੀ ਕਰਾਂਗੇ, ਕਿਉਂਕਿ ਉਹ ਚੀਜ਼ਾਂ ਤਾਂ ਫਿਰ ਦਿਲ ਨੂੰ ਦੁਖੀ ਕਰਨ ਵਾਲੀਆਂ ਹੁੰਦੀਆਂ ਨੇ।
ਸੁਪਨਾ ਕੀ ਸੀ ਵੀਰਪਾਲ, ਕੀ ਸੋਚਦੇ ਸੀ ਕੀ ਬਣਨਾ?
ਪਹਿਲਾਂ ਮੈਂ ਸੋਚਦੀ ਹੁੰਦੀ ਸੀਗੀ ਕਿ ਮੈਂ ਆਰਮੀ ਵਿੱਚ ਜਾਵਾਂ, ਬਟ ਉੱਥੇ ਕੀ ਹੋਇਆ ਫਿਰ ਹਾਈਟ ਵੱਲੋਂ, ਫਿਰ ਮੈਂ ਸੋਚਿਆ ਚੱਲ ਕੋਈ ਗੱਲ ਨਹੀਂ, ਪੁਲਿਸ 'ਚ ਤਾਂ ਜਾ ਹੀ ਸਕਦੀ ਹਾਂ। ਫਿਰ ਪੁਲਿਸ 'ਚ ਵੀ ਹਾਈਟ ਕਰਕੇ ਰਹਿ ਜਾਂਦੀ ਸੀਗੀ। ਬਸ ਹੁਣ ਤਾਂ ਹੁਣ ਕੁਛ ਕਹਿ ਹੀ ਨਹੀਂ ਸਕਦੀ, ਕਿਉਂਕਿ ਫਸਟ ਟਾਈਮ ਮੈਂ BSF ਦੀ ਭਰਤੀ ਦੇਖੀ ਸੀ ਤਾਂ ਉਹਦੇ ਵਿੱਚ ਮੈਨੂੰ ਉਹਨਾਂ ਨੇ ਹਾਈਟ 'ਚੋਂ ਕੱਢਤਾ ਸੀਗਾ। ਫਿਰ ਮੈਂ ਆਪਦੀ ਲਾਈਫ 'ਚ ਇਹ ਚੀਜ਼ ਸੋਚ ਲਿਆ ਸੀਗਾ ਕਿ ਕੁਛ ਮਰਜ਼ੀ ਹੋ ਜਾਏ, ਮੈਂ ਇੱਦਾਂ ਦੀ ਮਿਹਨਤ ਕਰਨੀ ਹੈ ਕਿ ਹਰ ਡਿਪਾਰਟਮੈਂਟ ਇਹ ਚੀਜ਼ ਕਵੇ ਕਿ ਨਹੀਂ, ਤੂੰ ਸਹੀ ਆ, ਤੂੰ ਸਾਡੇ ਡਿਪਾਰਟਮੈਂਟ ਵਿੱਚ ਆ।
ਜੀ।
ਉਸ ਤੋਂ ਬਾਅਦ ਫਿਰ ਮੈਂ ਪੂਰਾ ਵਧੀਆ ਗੇਮਸ ਵੱਲ ਕੰਸਟਰੇਟ ਕੀਤਾ। ਉਸ ਤੋਂ ਬਾਅਦ ਸਟੇਟ ਵਿੱਚ ਨੇ ਮੇਰੇ 7 ਤੋਂ 8 ਮੈਡਲ ਨੇ ਸਟੇਟ ਵਿੱਚ ਨੇ, ਮੈਂ ਇਸ ਜਨੂੰਨ ਨਾਲ ਹੀ ਲਏ ਨੇ। ਅਤੇ ਉਸ ਤੋਂ ਬਾਅਦ ਫਿਰ ਬਸ ਹੁਣ ਜਦੋਂ ਦੇਖਦੇ ਹਾਂ, ਹੁਣ ਮੈਨੂੰ ਫੀਲ ਹੀ ਨਹੀਂ ਹੁੰਦਾ ਹੈਗਾ ਇਹ ਚੀਜ਼ਾਂ, ਕਿਉਂਕਿ ਮੈਂ ਤਾਂ ਸਿਰਫ ਹਾਲੇ ਸਟੇਟ ਮੈਡਲਿਸਟ ਹਾਂ, ਠੀਕ ਹੈ, ਬਟ ਮੇਰੇ ਤੋਂ ਵੀ ਕਈ ਵਧੀਆ ਪਲੇਅਰਸ ਨੇ ਜਿਨ੍ਹਾਂ ਨੂੰ ਕੋਈ ਪੁੱਛ ਨਹੀਂ ਰਿਹਾ, ਉਹਨਾਂ ਦੀ ਕੋਈ ਵੈਲਿਊ ਹੈ ਨਹੀਂ। ਇਹ ਚੀਜ਼ ਲੱਗਦੀ ਆ ਹੁਣ। ਹੁਣ ਇਹ ਚੀਜ਼ ਲੱਗਦੀ ਹੈ ਕਿ ਗੇਮ ਵੀ ਕਰੀ ਆ, ਸਟੱਡੀ ਵੀ ਕਰੀ ਆ, ਬਟ ਲੱਗਦਾ ਨਹੀਂ ਕਿ ਕੋਈ ਫਾਇਦਾ ਹੋ ਸਕਦਾ।
ਜੀ, ਪੇਰੈਂਟਸ ਦਾ ਰਿਸਪੌਂਸ ਕਿਵੇਂ ਵੇਖਦੇ ਹੋ ਹੁਣ, ਜਿਵੇਂ ਤੁਸੀਂ ਸਵੇਰੇ ਘਰ ਤੋਂ ਖੇਤ ਨੂੰ ਨਿਕਲਦੇ ਹੋ, ਕਦੇ ਮਾਪਿਆਂ ਨੇ ਨਹੀਂ ਕੋਈ ਇਮੋਸ਼ਨਲ ਹੋ ਕੇ ਕਦੇ ਕੋਈ ਗੱਲ ਆਖੀ?
ਉਹ ਮੇਰੇ ਮਦਰ ਨੇ, ਉਹ ਇਹ ਚੀਜ਼ ਸੋਚਦੇ ਨੇ ਕਿ ਜਦੋਂ ਉਹ ਮੇਰੀਆਂ ਮੈਡਲਸ ਟਰੋਫੀਜ਼ ਨੂੰ ਦੇਖਦੇ ਨੇ ਜਾਂ ਮੈਂ ਮੈਡਲਸ ਟਰੋਫੀਜ਼ ਘਰੇ ਲੈ ਕੇ ਆਉਂਦੀ ਹਾਂ, ਉਹ ਇਹੀ ਚੀਜ਼ ਕਹਿੰਦੇ ਨੇ ਕਿ ਰੱਬ ਕਰਕੇ ਸਾਡੀ ਕੁੜੀ ਕੁਛ ਲੱਗ ਜਾਏ, ਅਸੀਂ ਸੌਖੇ ਹੋ ਜਾਈਏ ਬਸ। ਉਹ ਇਹ ਚੀਜ਼ ਉਹ ਹੁੰਦੇ ਨੇ, ਇਮੋਸ਼ਨਲ ਹੁੰਦੇ ਨੇ, ਬਹੁਤ ਜ਼ਿਆਦਾ ਇਮੋਸ਼ਨਲ ਹੁੰਦੇ ਨੇ। ਉਹਨਾਂ ਨੂੰ ਦੇਖ ਕੇ ਮੈਂ ਵੀ ਹੁੰਦੀ ਹਾਂ, ਬਟ ਫਿਰ ਮੈਂ ਉਹਨਾਂ ਨੂੰ ਇਹੀ ਚੀਜ਼ ਸਮਝਾਉਂਦੀ ਹਾਂ, ਕੋਈ ਗੱਲ ਨਹੀਂ, ਮੈਂ ਲੱਗ ਜੂੰਗੀ, ਤੁਸੀਂ ਇਮੋਸ਼ਨਲ ਨਾ ਹੋ।
ਵੀਰਪਾਲ, ਜਿਹੜੇ ਮੈਡਲ ਤੁਸੀਂ ਜਿੱਤੇ, ਜਿਨ੍ਹਾਂ ਨੂੰ ਜਿੱਤ ਦੇ ਅਨੁਸਾਰ ਇੱਕ ਵੱਡੀ ਖੁਸ਼ੀ ਮਿਲਦੀ ਹੈ ਜਿਹੜੀ ਮਨ ਨੂੰ, ਉਹਦਾ ਕੋਈ ਸਹਾਰਾ ਨਹੀਂ ਹੁੰਦਾ, ਕੋਈ ਉਹਦਾ ਜਾਣੀ ਕਿ ਇਹ ਕਹਿ ਦਈਏ ਕਿ ਸੀਮਾ ਨਹੀਂ ਹੁੰਦੀ ਕਿ ਕਿੰਨੀ ਖੁਸ਼ੀ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਅੱਜ ਕਿਤੇ ਨਾ ਕਿਤੇ ਉਹਨਾਂ ਨੂੰ ਵੇਖ ਕੇ ਉਦਾਸ ਹੋਣਾ ਪੈ ਰਿਹਾ।
ਨਹੀਂ, ਮੈਂ ਇਹ ਉਹ ਮੈਨੂੰ ਐਂ ਲੱਗਦਾ ਕਿ ਅਗਰ ਮੈਂ ਇੱਥੋਂ ਤੱਕ ਪਹੁੰਚੀ ਹਾਂ, ਹੈ ਨਾ, ਇੱਕ ਗਰੀਬੀ ਨੇ ਮੈਨੂੰ ਬਹੁਤ ਜ਼ਿਆਦਾ ਪਿੱਛੇ ਰੱਖਿਆ ਹੋਇਆ ਗਾ, ਇਹ ਵੀ ਚੀਜ਼ ਲੱਗਦੀ ਆ। ਬਟ ਜੇ ਮੈਂ ਇਹ ਚੀਜ਼ ਦੇਖਾਂ ਤਾਂ ਮੈਨੂੰ ਇਵੇਂ ਵੀ ਲੱਗਦਾ ਗਾ ਕਿ ਗਰੀਬੀ ਨੇ ਮੈਨੂੰ ਇੰਨਾ ਕੁਛ ਸਿਖਾ ਤਾ ਆਪਦੀ ਜ਼ਿੰਦਗੀ 'ਚ।
ਹੂੰ।
ਸ਼ਾਇਦ ਜੇ ਮੈਂ ਇੰਨੀ ਗਰੀਬ ਨਾ ਹੁੰਦੀ, ਪਹਿਲਾਂ ਮੈਂ ਇਹ ਚੀਜ਼ ਸੋਚਦੀ ਸੀ ਕਿ ਸ਼ਾਇਦ ਮੈਂ ਇੰਨੀ ਮਿਹਨਤ ਕਦੇ ਨਹੀਂ ਕਰਨੀ ਸੀ ਅਤੇ ਮੈਨੂੰ ਕਦੇ ਪਤਾ ਹੀ ਨਹੀਂ ਹੋਣਾ ਸੀਗਾ ਕਿ ਮੇਰੇ ਅੰਦਰ ਇੰਨਾ ਟੈਲੈਂਟ ਵੀ ਹੈਗਾ। ਬਟ ਅੱਜ ਜਦੋਂ ਉਹੀ ਟੈਲੈਂਟ ਨੂੰ ਕੋਈ ਪੁੱਛ ਨਹੀਂ ਰਿਹਾ, ਤਾਂ ਫਿਰ ਇਹ ਚੀਜ਼ਾਂ ਫੀਲ ਹੁੰਦੀਆਂ ਵੀ ਇਹ ਚੀਜ਼ਾਂ ਕਿਉਂ ਹੋ ਰਹੀਆਂ ਮੇਰੇ ਨਾਲ, ਇਹ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ।
ਕੀ ਅੱਗੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਉਮੀਦ ਰੱਖਦੇ ਹੋ, ਕੀ ਮੰਗ ਕੀ ਰੱਖਦੇ ਹੋ?
ਮੈਂ ਉਹਨਾਂ ਤੋਂ ਇਹੀ ਚਾਹੁੰਦੀ ਹਾਂ ਕਿ ਉਹ ਇੱਕ ਵਾਰ ਮੇਰੇ ਨਾਲ ਮੀਟ ਕਰਨ ਦੀ ਕੋਸ਼ਿਸ਼ ਕਰਨ। ਅਗਰ ਜਿੱਥੇ ਵੀ ਉਹ ਕਹਿਣਗੇ ਮੈਂ ਉਹਨਾਂ ਨੂੰ ਮਿਲਣ ਜਾਊਂਗੀ, ਫਿਰ ਮੈਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੀ ਹਾਂ ਬਸ, ਕਿ ਅਗਰ ਜੇ ਮੇਰੇ ਵਰਗੇ ਇੱਦਾਂ ਦੇ ਲੋਕ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਟੈਲੈਂਟ ਹੋਣ ਦੇ ਬਾਵਜੂਦ ਵੀ ਜੇ ਅਗਰ ਉਹਨਾਂ ਨੇ ਇਹੀ ਕੰਮ ਕਰਨੇ ਨੇ, ਤਾਂ ਫਿਰ I think ਕਿ ਸਾਨੂੰ ਸਟੱਡੀ ਕਰਨ ਦੀ ਲੋੜ ਨਹੀਂ ਜਾਂ ਫਿਰ ਕਿਸੇ ਗੇਮ ਕਰਨ ਦੀ ਜ਼ਰੂਰਤ ਨਹੀਂ।